ਹਾਂਜੀ ਬਾਜੀ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਲਓ ਜੀ ਸੱਜਣੋ, ਕਰੋ ਚੈੱਕ ਮੇਰਾ ਭਰਾ। ਸਭ ਤੋਂ ਪਹਿਲਾਂ ਤਾਂ ਬਾਈ ਜੀ ਮਾਫੀ ਚਾਹੁੰਦੇ ਆ, ਦੋ ਦਿਨ ਹੋ ਗਏ ਆਪਾਂ ਕੋਈ ਵੀਡੀਓ ਨਹੀਂ ਲਾਈ ਸੀ ਮੇਰਾ ਵੀਰ, ਠੀਕ ਹੈ ਜੀ। ਕੱਲ੍ਹ ਮੇਰਾ ਭਰਾ ਆਪਾਂ ਮੈਰਿਜ ਤੇ ਸੀਗੇ ਜੀ, ਤੇ ਅੱਜ ਵੀਰੇ ਜਾਨਵਰਾਂ ਜਨੂਵਰਾਂ ਦੇ ਰੰਗ ਰੁੰਗ ਲਾਈ ਜਾਂਦੇ ਸੀਗੇ, ਠੀਕ ਹੈ ਜੀ। ਸੱਜਣ ਮਿੱਤਰ ਸਾਰੇ ਇਕੱਠੇ ਸੀਗੇ ਜੀ, ਸੋ ਤਾਂ ਕਰਕੇ ਮੇਰਾ ਭਰਾ ਟਾਈਮ ਨਹੀਂ ਲੱਗਿਆ ਬਾਈ ਜੀ। ਉਦੋਂ ਆਪਾਂ ਬੱਚਿਆਂ ਦੀ ਵੀਡੀਓ ਲਾਈ ਸੀ ਤੁਹਾਡੇ ਨਾਲ, ਜਿਵੇਂ ਆਪਾਂ ਵਾਅਦਾ ਕਰਿਆ ਸੀ ਕਿ ਆਪਾਂ ਇਹਨਾਂ ਬੱਚਿਆਂ ਦੀ ਵੀਡੀਓ ਲਾਵਾਂਗੇ। ਆ ਚੈੱਕ ਕਰ ਲਓ ਬਾਈ ਜੀ, ਪਿਓਰ ਰਾਜਨ ਵਾਲੀ ਕਬੂਤਰਾਂ ਦੇ ਵਿੱਚੋਂ ਆ ਮਗਰ ਵਾਲਾ ਬੱਚਾ, ਕੱਦ ਕਾਠ ਚੈੱਕ ਕਰੋ ਜੀ, ਬਿਲਕੁਲ ਚਿੱਟਾ ਸੁਬਾਹਸਰਾ, ਠੀਕ ਹੈ ਜੀ। ਸਵਾਸਰੀ ਪੂਛ ਹੈ, ਬੈਠ ਵਾਲੀ ਥਾਂ ਤੋਂ ਵੀ ਸਵਾਸਰਾ ਮੇਰਾ ਭਰਾ, ਪੀਲੀਆਂ ਅੱਖਾਂ, ਭੂਰੀ ਨੋਕ ਸੱਜਣੋ, ਬੰਦ ਜੋੜਾਂ ਦੇ ਬੱਚੇ ਬੱਚੇ ਕਾਦੇ ਮੇਰਾ ਭਰਾ ਤੁਹਾਨੂੰ ਪਤਾ ਹੀ ਹੈ ਜੀ, ਅੱਗ ਦੀਆਂ ਲਾਟਾਂ ਨੇ, ਲਾਟਾਂ ਨਹੀਂ ਦੀਆਂ, ਠੀਕ ਹੈ ਜੀ ਵੀਰੇ। ਉੱਡਣ ਦੀ ਆਪਣੀ ਇੱਕ ਸੌ ਇੱਕ ਪਰਸੈਂਟ ਗਰੰਟੀ ਰਹੇਗੀ, ਬੱਚੇ ਜਿੰਨੇ ਮਰਜ਼ੀ ਡਾਲੀਓ ਮੇਰਾ ਭਰਾ, ਠੀਕ ਹੈ ਜੀ। ਤੁਹਾਡੀ ਸਾਂਭ ਚੰਗੀ ਹੋਵੇ, ਤੁਹਾਡੇ ਤੋਂ ਬਹਿਣੇ ਨਹੀਂ ਬੱਚੇ ਮੇਰਾ ਵੀਰੋ, ਠੀਕ ਹੈ। ਬਾਕੀ ਮੇਰਾ ਭਰਾ ਗਰਮੀ ਐਤਕੀ ਬਹੁਤ ਬਣੀ, ਪਤਾ ਲੱਗ ਹੀ ਜਾਣਾ ਆ, ਠੀਕ ਹੈ ਜੀ, ਕਿ ਕਿਹੜੇ ਕਬੂਤਰਾਂ 'ਚ ਕੀ ਗੱਲਬਾਤ ਹੈਗੀ ਆ, ਠੀਕ ਹੈ ਨਾ। ਚੈੱਕ ਕਰ ਲਓ ਤੁਸੀਂ ਬੱਚੇ ਆਪਣਿਆਂ ਨੂੰ। ਤੇ ਆਹ ਬਾਈ ਜੀ ਮਗਰ ਵਾਲਾ ਬੱਚਾ ਚੈੱਕ ਕਰ ਲਓ ਸੱਜਣੋ, ਪਿਓਰ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਚੈੱਕ ਕਰ ਲਓ, ਵੱਡਾ ਹੋ ਕੇ ਬਿਲਕੁਲ ਚਿੱਟਾ, ਚਿੱਟੀਆਂ ਅੱਖਾਂ ਦਾ ਬਣੇਗਾ। ਤੇ ਮੈਂ ਕਹਿੰਦਾ ਬਾਈ ਜੀ ਖੁੱਡਿਆਂ ਦੇ ਵਿੱਚ ਨਾ ਪੱਲੇ ਚੱਕ ਚੱਕ ਗੁੜਕਦੇ ਇਹਨਾਂ ਦੇ ਭੈਣ ਭਰਾ, ਠੀਕ ਹੈ ਜੀ। ਜਿਵੇਂ ਮੋਰ ਨਹੀਂ ਨੱਚਦਾ ਹੁੰਦਾ ਮੋਰ, ਠੀਕ ਹੈ ਜੀ, ਬਾਗ ਦੇ ਵਿੱਚ। ਤੇ ਮੈਂ ਕਹਿੰਦਾ ਭਰਾ ਇਸ ਜੋੜੇ ਦੇ ਜਿੰਨੇ ਵੀ ਭੈਣ ਭਰਾ, ਠੀਕ ਹੈ ਜੀ, ਮੰਨ ਕੇ ਚੱਲੋ ਜਿਹੜੇ ਵੀ ਇਹਦੀ ਬਲੱਡ ਲਾਈਨ ਦੇ ਵਿੱਚੋਂ ਸਾਡੇ ਕੋਲੇ ਕਬੂਤਰ ਹੈਗੇ ਨੇ ਸੱਜਣੋ, ਪੱਲੇ ਚੱਕ ਚੱਕ ਗੁੜਕਦੇ ਨੇ, ਪੱਲੇ ਚੱਕ ਚੱਕ ਗੋਲ ਗੋਲ ਘੁੰਮ ਕੇ ਤੁਹਾਡੇ ਖੁੱਡੇ ਵਿੱਚ ਫਿਰਦੀ ਕੋਈ ਚੀਜ਼ ਤੁਹਾਨੂੰ ਵੀ ਪਤਾ ਲੱਗੇਗੀ ਹਾਂ ਵੀਰੇ ਕੋਈ ਚੀਜ਼ ਵਾਕਈ ਆਈ ਸੀ ਬਾਈ ਦੇ ਘਰ ਦੇ ਕਬੂਤਰਾਂ ਦੇ ਵਿੱਚੋਂ। ਸੱਜਣੋ ਜਿਹੜੀ ਚੀਜ਼ ਘਰ ਦੀ ਆ ਆਪਾਂ ਘਰ ਦੀ ਕਹਿ ਕੇ ਸੇਲ ਕਰਨੀ, ਜਿਹੜੀ ਚੀਜ਼ ਬਾਹਰ ਦੀ ਹੋਏਗੀ ਮੇਰਾ ਭਰਾ ਤੁਹਾਡਾ ਵੀਰ ਬਾਹਰ ਦੀ ਕਹਿ ਕੇ ਦੇਵੇਗਾ, ਠੀਕ ਹੈ ਜੀ। ਚੈੱਕ ਕਰੋ ਮੇਰਾ ਭਰਾ, ਕੋਰੇ ਬੱਚੇ ਬਾਈ ਜੀ ਜਿੰਨੇ ਮਰਜ਼ੀ ਡਾਲਿਓ ਬੱਚੇ ਆਪਣਿਆਂ ਨੂੰ, ਉੱਡਣ ਦੀ ਆਪਣੀ ਇੱਕ ਸੌ ਇੱਕ ਪਰਸੈਂਟ ਗਰੰਟੀ ਰਹੇਗੀ। ਚੰਗੀ ਖਾਦ ਖੁਰਾਕ, ਚੰਗੀ ਸਾਂਭ, ਚੰਗਾ ਤੁਹਾਡਾ ਕਬੂਤਰਬਾਜੀ ਦੇ ਵਿੱਚ ਦਿਮਾਗ ਹੋਣਾ ਚਾਹੀਦਾ ਮੇਰਾ ਭਰਾ। ਮੇਰੇ ਕੀ ਜਿਹੜੇ ਮਰਜ਼ੀ ਬੰਦੇ ਤੋਂ ਮੇਰਾ ਭਰਾ ਚੰਗੀ ਨਸਲ ਦੇ ਵਿੱਚੋਂ ਕਬੂਤਰ ਹੋਣ, ਠੀਕ ਹੈ ਜੀ, ਤੁਸੀਂ ਉਡਾ ਸਕਦੇ ਹੋ ਮੇਰਾ ਭਰਾ। ਤੇ ਅੱਜ ਵੀ ਸੱਜਣੋ ਹੁਣ ਮੈਂ ਤੁਹਾਨੂੰ ਇਹਨਾਂ ਬੱਚਿਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਕੱਲੀ ਕੱਲੀ ਚੀਜ਼ ਦਾ ਸ਼ੌਂਕ ਕਰਾਉਣਾ। ਤੇ ਵੀਡੀਓ ਵਿੱਚ ਤੁਸੀਂ ਲਾਸਟ ਤੱਕ ਬਣੇ ਰਹੋ ਤੇ ਦੱਸਿਓ ਫਿਰ ਕਿੱਦਾਂ ਦੀ ਲੱਗੀ ਆਪਣੀ ਵੀਡੀਓ, ਤੇ ਕਮੈਂਟ ਕਰਨਾ ਮੇਰਾ ਭਰਾ ਨਾ ਭੁੱਲਿਓ, ਜਰੂਰ ਕਮੈਂਟ ਕਰਕੇ ਜਾਇਆ ਕਰੋ, ਠੀਕ ਹੈ ਜੀ। ਹਾਂਜੀ ਵੀਰੇ, ਆਹ ਆਪਣਾ ਪਹਿਲਾ ਬੱਚਾ ਮੇਰਾ ਭਰਾ ਚੈੱਕ ਕਰ ਲਓ ਬਾਈ ਜੀ, ਪਿਓਰ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ ਕੱਦ ਕਾਠ ਚੈੱਕ ਕਰੋ ਜੀ ਬੱਚਿਆਂ ਦਾ, ਠੀਕ ਹੈ ਜੀ। ਬਾਕੀ ਸੱਜਣੋ ਬੱਚਿਆਂ ਦੀ ਪਲਵਾਈ ਤੁਹਾਡੇ ਸਾਹਮਣੇ ਆ ਮੇਰਾ ਭਰਾ ਬਾਈ ਜੀ, ਜਿੰਨੇ ਮਰਜ਼ੀ ਡਾਲਿਓ, ਫੁੱਲ ਬਟਾ ਫੁੱਲ ਮੇਰਾ ਵੀਰ ਆਪਣੇ ਵੀਰੇ, ਬਿਲਕੁਲ ਸਿਲੈਕਟ ਜੋੜੀਆਂ ਦੇ ਬੱਚੇ ਚੈੱਕ ਕਰ ਲਓ ਜੀ। ਸਵਾਸਰਾ, ਠੀਕ ਹੈ ਜੀ, ਸਵਾਸਰੀ ਹਲਕੀ ਜੀ ਪੂਛ ਆ, ਹਲਕੇ ਜਿਹੇ ਕਸਮੈਲੇ ਜਿਹੇ ਟੂਸੇ ਆ, ਤੇ ਬਾਈ ਜੀ ਜਮਾਂ ਪੀਲੀਆਂ ਅੱਖਾਂ ਉੱਤੋਂ ਬਾਈ ਜੀ ਭੂਰੀ ਨੋਕ ਦਾ ਆਪਣਾ ਇਹ ਪੱਠਾ ਆ। ਚੈੱਕ ਕਰ ਲਓ ਸੱਜਣੋ ਬੱਚੇ ਆਪਣੇ ਦੀ ਅੱਖ ਦੀ ਕੁਆਲਿਟੀ, ਠੀਕ ਹੈ ਜੀ। ਅੱਖਾਂ ਹਾਲੇ ਨਖੇਰਿਆ ਬੱਚਾ, ਤੇ ਕੁਆਲਿਟੀ ਤੁਸੀਂ ਚੈੱਕ ਕਰੋ ਮੇਰਾ ਭਰਾ।
ਬਾਈ ਜੀ, ਜਿੰਨੇ ਮਰਜ਼ੀ ਡਾਲਿਓ ਮੇਰਾ ਵੀਰ, ਠੀਕ ਹੈ ਜੀ। ਇਹੋ ਜੀ ਆਪਣੀ ਇਹ ਨਸਲ ਆ, ਚੈੱਕ ਕਰ ਲਓ ਸੱਜਣੋ। ਤੇ ਆਹ ਦੇਖੋ ਜੀ ਬੱਚੇ ਆਪਣੇ ਦਾ ਪੱਲਾ ਦੇਖੋ ਯਾਰ, ਕਿੱਡੀ ਸੋਹਣੀ ਪਲਵਾਈ ਹੋਈ ਆ ਬੱਚਿਆਂ ਦੀ, ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ ਜੀ। ਚੌੜੇ ਚੌੜੇ ਪੱਲਿਆਂ ਦੇ ਬੱਚੇ ਨੇ, ਚੈੱਕ ਕਰ ਲਓ, ਠੀਕ ਹੈ ਜੀ। ਬਿਲਕੁਲ ਸੱਜਣੋ ਕੋਰੇ ਬੱਚੇ ਆ, ਦਾਣਾ ਪਾਣੀ ਵਧੀਆ ਖਾਂਦੇ ਨੇ। ਜਿਹੜੀ ਮਰਜ਼ੀ ਢਾਂਗੀ ਤੇ ਲਾਉਣੇ ਢਾਂਗੀ ਤੇ ਲਾ ਲਿਓ, ਛੱਤ ਤੇ ਲਾਉਣੇ ਮੇਰਾ ਭਰਾ ਤੁਸੀਂ ਛੱਤ ਤੇ ਲਾ ਸਕਦੇ ਹੋ। ਆਹ ਸੱਜਣੋ ਅਗਲਾ ਪੱਲਾ ਚੈੱਕ ਕਰ ਲਓ ਜੀ ਬੱਚੇ ਆਪਣੇ ਦਾ, ਠੀਕ ਹੈ ਜੀ। ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ ਆ ਜੀ, ਆ ਛਾਤੀ ਵੀ ਚੈੱਕ ਕਰ ਲਓ, ਠੀਕ ਹੈ ਜੀ। ਬਿਲਕੁਲ ਬਾਈ ਜੀ ਤੰਦਰੁਸਤ ਬੱਚੇ ਨੇ, ਕੋਈ ਹੱਡੀ ਸੋਕੜਾ ਅੱਖ ਜ਼ੁਕਾਮ ਕੋਈ ਚੱਕਰ ਨਹੀਂ ਮੇਰਾ ਵੀਰ, ਠੀਕ ਹੈ ਜੀ। ਬਿਲਕੁਲ ਓਕੇ ਦੀਆਂ ਰਿਪੋਰਟਾਂ ਨੇ। ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ ਆ ਜੀ, ਚੈੱਕ ਕਰ ਲਓ ਸੱਜਣੋ, ਬਿਲਕੁਲ ਬੰਦ ਜੋੜਾਂ ਦਾ ਬੱਚਾ ਆ, ਠੀਕ ਹੈ। ਫਿਲਹਾਲ ਦੀ ਘੜੀ ਚੈੱਕ ਕਰ ਲਓ, ਬਿਲਕੁਲ ਛੋਟਾ ਜਿਹਾ ਚੂਚੂ ਕਰਦਾ ਹੋਇਆ ਬੱਚਾ ਆਪਣਾ ਇਹ, ਠੀਕ ਹੈ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਅਗਲੇ ਬੱਚੇ ਦਾ ਸ਼ੌਂਕ ਕਰਾਉਣਾ। ਤਾਂ ਹਾਂਜੀ ਵੀ ਸੱਜਣੋ, ਆਹ ਆਪਣਾ ਅਗਲਾ ਬੱਚਾ ਮੇਰਾ ਭਰਾ ਚੈੱਕ ਕਰੋ ਜੀ ਬੱਚੇ ਆਪਣੇ ਦਾ ਕੱਦ ਕਾਠ। ਫਿਲਹਾਲ ਦੀ ਘੜੀ ਦਾ ਯਾਰ ਨਿੱਕਾ ਜਿਹਾ ਵਾ, ਠੀਕ ਹੈ ਜੀ। ਤੁਸੀਂ ਰੰਗ ਰੂਪ ਚੈੱਕ ਕਰੋ ਜੀ ਬੱਚੇ ਦਾ, ਬਹੁਤ ਸੁਨੱਖਾ ਬੱਚਾ ਬਾਈ ਜੀ, ਪਿਓਰ ਹਜ਼ਾਰ ਵਾਲੇ ਕਬੂਤਰਾਂ ਵਿੱਚੋਂ ਚੈੱਕ ਕਰ ਲਓ ਜੀ। ਝਾੜ ਕੇ ਬਾਈ ਜੀ ਬਿਲਕੁਲ ਚਿੱਟਾ ਚਿੱਟੀਆਂ ਅੱਖਾਂ ਦਾ ਬੱਚਾ ਇਹ ਬਣ ਜਾਏਗਾ। ਤੇ ਮੈਂ ਕਹਿੰਦਾ ਬਾਈ ਜੀ ਜਦੋਂ ਉਡਾਓਗੇ ਨਾ ਬੱਚੇ ਨੂੰ ਯਾਦ ਕਰੋਗੇ, ਇਹਦੇ ਭੈਣ ਭਰਾ ਹੀ ਮੰਗੋਗੇ ਤੁਸੀਂ, ਠੀਕ ਹੈ ਜੀ। ਆਹ ਬੱਚੇ ਆਪਣੇ ਦਾ ਪੱਲਾ ਚੈੱਕ ਕਰੋ ਜੀ, ਦੇਖੋ ਦੇਖੋ ਜੀ ਕਿੱਡਾ ਸੋਹਣਾ ਰੰਗ ਰੂਪ ਦਿੱਤਾ ਹੈ ਰੱਬ ਨੇ ਇਸ ਨੂੰ, ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ ਜੀ। ਗੁਲਾਬੀ ਜੀ ਨੋਕ, ਗੁਲਾਬੀ ਪਲਕਾਂ, ਜਮਾਂ ਸੱਜਣੋ ਚਿੱਟੀਆਂ ਅੱਖਾਂ ਤੋਂ ਬਾਈ ਜੀ ਪੱਲੇ ਚੈੱਕ ਕਰ ਲਓ, ਠੀਕ ਹੈ ਜੀ। ਇਹ ਕੋਈ ਕਲਫ ਨਹੀਂ ਲੱਗੀ, ਕੋਈ ਕੁਛ ਨਹੀਂ ਮੇਰਾ ਭਰਾ, ਜਮਾਂਦਰੂ ਆ ਬੱਚਾ ਇਹ, ਠੀਕ ਹੈ ਜੀ। ਅਗਲਾ ਪੱਲਾ ਚੈੱਕ ਕਰੋ ਮੇਰਾ ਭਰਾ, ਦੇਖੋ ਜੀ ਬਿਲਕੁਲ ਬਾਈ ਜੀ ਚੌੜੇ ਚੌੜੇ ਪੱਲਿਆਂ ਦੇ ਆਪਣੇ ਇਹ ਬੱਚੇ ਆ। ਤੇ ਜਦੋਂ ਦਸ ਪੱਲੀ ਸਾਫ਼ ਹੋਏ ਨਾ, ਠੀਕ ਹੈ ਜੀ, ਅਸਲੀ ਰੰਗ ਤਾਂ ਇਹਨਾਂ ਨੇ ਉਦੋਂ ਵਿਖਾਉਣਾ। ਆਹ ਬਾਈ ਜੀ ਬੱਚੇ ਦੇ ਪੈਰ ਚੈੱਕ ਕਰ ਲਓ, ਠੀਕ ਹੈ ਜੀ। ਮੰਨ ਕੇ ਚੱਲੋ ਸੱਜਣੋ ਕਈਆਂ ਦੇ ਪੈਰਾਂ ਵਿੱਚ ਰਿੰਗਾਂ ਆਪਾਂ ਪਾ ਵੀ ਦਿੰਦੇ ਆ ਤੇ ਕਈਆਂ ਦੇ ਨਹੀਂ ਵੀ ਜੀ, ਠੀਕ ਹੈ ਜੀ। ਕਈ ਵਾਰੀ ਬੱਚੇ ਵੱਡੇ ਹੋ ਜਾਂਦੇ ਆ, ਕਿਉਂਕਿ ਆਪਣੇ ਜੋੜੀਆਂ ਦੋ ਤਿੰਨ ਘਰੇ ਲੱਗੀਆਂ ਹੋਈਆਂ ਮੇਰਾ ਵੀਰ, ਫਿਰ ਕਈ ਵਾਰੀ ਟਾਈਮ ਦੀ ਸ਼ਾਰਟੇਜ ਦੇ ਕਾਰਨ ਨਹੀਂ ਹੋ ਪਾਉਂਦਾ ਮੇਰਾ ਭਰਾ। ਆਹ ਬਾਈ ਜੀ ਆਪਣਾ ਅਗਲਾ ਬੱਚਾ ਸੀਗਾ, ਠੀਕ ਹੈ ਜੀ। ਅੱਖ ਤਾਂ ਬਾਈ ਜੀ ਹਲੇ ਨਿਖੇਰ ਰਿਹਾ ਬੱਚਾ ਇਹ, ਚੈੱਕ ਕਰ ਲਓ, ਬਟ ਦਾਣਾ ਪਾਣੀ ਵਧੀਆ ਖਾਂਦੇ ਨੇ। ਤੇ ਆਹ ਬਾਈ ਜੀ ਆਪਣਾ ਅਗਲਾ ਬੱਚਾ ਸੀਗਾ, ਠੀਕ ਹੈ ਜੀ। ਆਹ ਤੁਹਾਨੂੰ ਮੈਂ ਛੱਡ ਕੇ ਵਿਖਾਉਣਾ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਦੋਵੇਂ ਬੱਚੇ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਤੇ ਬਾਕੀ ਸੱਜਣੋ ਇੱਕ ਬੱਚਾ ਆਹ ਸੀ, ਇਹਦੀ ਆਪਾਂ ਪਹਿਲਾਂ ਵੀਡੀਓ ਲਾਈ ਸੀਗੀ, ਉਦੋਂ ਆਪਾਂ ਤਿੰਨ ਬੱਚੇ ਇਕੱਠੇ ਪਾਏ ਸੀਗੇ। ਤੇ ਭਰਾ ਨੂੰ ਮੰਨ ਕੇ ਚੱਲੋ ਦੋ ਬੱਚੇ ਪੁੰਨੂ ਵਾਲੇ ਜਿਹੜੇ ਇੱਕੋ ਝੋਲੀ ਦੇ ਸੀਗੇ, ਉਹ ਬਾਈ ਹਰਾਂ ਨੇ ਆਪਣੇ ਤੋਂ ਲੈ ਲਏ ਸੀਗੇ, ਠੀਕ ਹੈ ਜੀ। ਤੇ ਆਹ ਬੱਚਾ ਮੇਰਾ ਭਰਾ ਆਪਾਂ ਫਿਰ ਨਹੀਂ ਸੇਲ ਕਰਿਆ ਸੀ, ਚੈੱਕ ਕਰ ਲਓ ਵੀਰੇ। ਆਹ ਬੱਚਾ ਆਪਣੇ ਕੋਲੇ ਬੈਠਾ ਹੈ, ਥੋੜ੍ਹੀ ਜਿਹੀ ਨਾ ਪੈਰਾਂ ਵਿੱਚ ਇਹਦੇ ਜ਼ਹਿਰਬਾਦ ਹੋ ਗਈ ਸੀਗੀ, ਕਿਉਂਕਿ ਬੱਚਾ ਹੀ ਡੋਲੀ ਅੰਦਰ ਛੱਡਿਆ ਹੋਇਆ ਸੀਗਾ ਤੇ ਦੂਜੇ ਘਰੇ ਪਿਆ ਸੀ ਬੱਚਾ ਇਹ, ਹੁਣ ਆਪਾਂ ਇੱਧਰ ਲੈ ਆਂਦਾ ਇਹਨੂੰ, ਠੀਕ ਹੈ ਜੀ। ਸੋ ਕਿਸੇ ਭਰਾ ਨੂੰ ਬੱਚਾ ਚਾਹੀਦਾ ਹੋਵੇ ਦੱਸ ਦਿਓ ਮੇਰਾ ਭਰਾ, ਇਹ ਵੀ ਆਪਾਂ ਤੁਹਾਨੂੰ ਨਾਲ ਹੀ ਭੇਜ ਦਿਆਂਗੇ, ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ ਜੀ। ਗੁੜ ਰੰਗਾ ਰੱਤਾ ਬਾਬੇ ਧੰਨ ਵਾਲੇ ਕਬੂਤਰਾਂ ਦੇ ਵਿੱਚੋਂ ਜੀ। ਇਹ ਜਿਹੜੇ ਬਾਈ ਦੇ ਘਰੋਂ ਆਪਣੇ ਦੂਜੇ ਨੰਬਰ ਆਏ ਸੀ ਵੱਡੇ, ਉਸ ਬਾਈ ਦੇ ਘਰ ਦਾ ਬੱਚਾ ਆ ਜੀ, ਚੈੱਕ ਕਰ ਲਓ ਪੀਲੀਆਂ ਅੱਖਾਂ ਦਾ। ਬਕਾਇਦਾ ਆਪਾਂ ਤੁਹਾਨੂੰ ਮਗਲੀ ਵੀਡੀਓ ਵਿੱਚ ਇਹਦਾ ਆਪਾਂ ਸ਼ੌਂਕ ਵੀ ਕਰਾਇਆ ਸੀਗਾ, ਠੀਕ ਹੈ ਜੀ, ਚੈੱਕ ਕਰ ਲਓ।
ਹਾਂਜੀ ਸੱਜਣੋ, ਆਹ ਆਪਣੇ ਤੁਸੀਂ ਪਹਿਲੇ ਬੱਚੇ ਦੀ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ ਜਿਹੜਾ ਸੀਗਾ ਦੀ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ। ਦੇਖੋ ਜੀ ਸੱਜਣੋ, ਬਿਲਕੁਲ ਚੂਕ ਬੱਚੇ ਚੂੰ ਚੂੰ ਕਰਦੇ ਹੋਏ, ਠੀਕ ਹੈ ਜੀ। ਬਿਲਕੁਲ ਕੋਰੇ ਨੇ, ਕੋਈ ਛੱਤ ਤੇ ਨਹੀਂ ਲੱਗੇ, ਕੋਈ ਢਾਂਗੀ ਤੇ ਨਹੀਂ ਲੱਗੇ, ਜਿਵੇਂ ਮਰਜ਼ੀ ਤੁਸੀਂ ਚਾਹੋ ਗਜਾ ਕੇ ਉਡਾਵੋ। ਬਾਕੀ ਦੋਨੇ ਮੁਕੰਮਲ ਬੱਚੇ ਆਪਣੇ ਨੂੰ ਤੁਸੀਂ ਚੈੱਕ ਕਰ ਲਓ, ਬਿਲਕੁਲ ਸੱਜਣੋ ਤੰਦਰੁਸਤ ਨੇ, ਕੋਈ ਬਿਮਾਰ ਨਹੀਂ, ਕੋਈ ਸ਼ਿਮਾਰ ਨਹੀਂ, ਠੀਕ ਹੈ ਜੀ। ਦਾਣਾ ਪਾਣੀ ਵਧੀਆ ਖਾਂਦੇ ਨੇ, ਠੀਕ ਹੈ ਜੀ। ਸਰੋਂ ਬਹੁਤ ਖੁਸ਼ ਹੋ ਕੇ ਖਾਂਦੇ ਮੇਰਾ ਭਰਾ, ਠੀਕ ਹੈ ਜੀ। ਖਾਨਿਆਂ ਵਿੱਚ ਤੁਸੀਂ ਇਹਨਾਂ ਦੀ ਸਰੋਂ ਸਿੱਟ ਦੋ, ਮੈਂ ਕਹਿੰਦਾ ਪੂਰਾ ਪੋਟਾ ਭਰਦੇ ਸਰੋਂ ਨਾਲ ਤਾਂ, ਠੀਕ ਹੈ ਜੀ। ਚੈੱਕ ਕਰ ਲਓ। ਬਾਕੀ ਤੁਹਾਨੂੰ ਵੀ ਬੱਚਿਆਂ ਦੀ ਪਲਵਾਈ ਤੋਂ ਪਤਾ ਲੱਗ ਹੀ ਗਿਆ ਹੋਣਾ ਕਿ ਬੱਚੇ ਕਣਕ ਤੇ ਪਲਿਆ ਜਾਂ ਕਾਹਦੇ ਤੇ ਪਲਿਆ ਮੇਰਾ ਭਰਾ, ਠੀਕ ਹੈ ਨਾ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਪਾਸੇ ਕਰਦੇ ਮਾੜਾ ਬਸ, ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।